ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੇ ਸੂਟ ਬਰਾਂਡਡ ਆਉਣਗੇ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ ਜੀ। ਕਿਵੇਂ ਦਾ ਸਟੱਫ ਹੈ, ਕੀ ਪ੍ਰਾਈਸ ਹੈ, ਸਾਰਾ ਕੁਝ ਦੱਸਿਆ ਹੋਇਆ ਹੈ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਸਾਰੇ ਸੂਟ ਆਉਣਗੇ ਜੀ ਕਟਰਾਈ ਦੇ। ਅੱਜ ਵਾਲੀ ਕਲੈਕਸ਼ਨ ਸਾਰੀ ਕਟਰਾਈ ਦੀ ਹੈ ਜੀ। ਪਿਓਰ ਬਰਾਂਡਡ ਕਟਰਾਈ ਮਿਲੂਗੀ ਜੀ ਤੁਹਾਨੂੰ। ਲਾਈਟ weight fabric ਹੈ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਨਾਲ ਬਾਟਮ ਪਲੇਨ ਆਊਗੀ ਜੀ ਕਟਰਾਈ ਦੀ, ਸ਼ਰਟ ਡਿਜੀਟਲ ਪ੍ਰਿੰਟ ਦੀ ਕਟਰਾਈ ਦੀ ਆਊਗੀ ਜੀ। ਫੈਬਰਿਕ ਦੀ ਗੱਲ ਕਰੀਏ ਤਾਂ ਆਪਾਂ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਲਾਈਟ weight ਹੈ, ਕੋਈ ਵੀ ਇਹ ਹਾਰਡ ਨਹੀਂ ਹੈ, ਬਿਲਕੁਲ ਵੀ ਚੁੱਭਦਾ ਨਹੀਂ ਹੈ, ਬਹੁਤ ਜ਼ਿਆਦਾ ਸੌਫਟ ਹੈ, ਬਹੁਤ ਲਾਈਟ weight ਹੈ। ਅਤੇ ਕਲਰ ਇਹਨਾਂ ਦੇ ਨਾ ਇਹਨਾਂ ਦੇ ਕਲਰ ਖਰਾਬ ਹੋਣ ਜੀ, ਨਾ ਇਹ ਕੱਪੜਾ ਖਰਾਬ ਹੋਵੇ, ਨਾ ਕੋਈ ਛਿੱਜੇ, ਕੁਛ ਵੀ ਨਹੀਂ ਹੁੰਦਾ ਜੀ ਇਸ ਕੱਪੜੇ ਨੂੰ। ਅਤੇ ਨਾ ਹੀ ਇਹਨਾਂ ਦਾ ਕੋਈ ਡਿਜ਼ਾਈਨ ਆਪਣਾ ਕੋਈ ਬੁਰ ਨਹੀਂ ਆਉਂਦਾ ਜੀ ਕੱਪੜੇ 'ਤੇ। ਨਾ ਤਾਂ ਕੱਪੜੇ 'ਤੇ ਕੋਈ ਬੁਰ ਆਵੇ ਜੀ, ਨਾ ਹੀ ਇਹਨਾਂ ਦਾ ਕੋਈ ਕਲਰ ਖਰਾਬ ਹੋਵੇ, ਨਾ ਹੀ ਇਹਨਾਂ ਦਾ ਕੋਈ ਕੱਪੜਾ ਖਰਾਬ ਹੋਵੇ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ, ਬਰਾਂਡਡ ਕਟਰਾਈ ਹੈ ਜੀ। ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਰੰਗ ਡਿਜ਼ਾਈਨ ਹੈ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਤੁਹਾਨੂੰ ਇਹਦੇ 'ਚ ਮਿਲ ਜਾਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਅਤੇ ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ, ਬਹੁਤ ਜ਼ਿਆਦਾ ਹਟ ਹਟ ਕੇ ਜੇ ਡਿਜ਼ਾਈਨਿੰਗ ਹੈ ਸਾਰਿਆਂ ਦੀ। ਤੁਸੀਂ ਕੋਈ ਵੀ ਕਲਰ ਇਹਨਾਂ 'ਚੋਂ ਲੈ ਸਕਦੇ ਹੋ ਅਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਪਿਆਰੇ ਪਿਆਰੇ ਜੇ ਡਿਜ਼ਾਈਨ ਹੈ ਜੀ। ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਮਿਲੂਗਾ ਤੁਹਾਨੂੰ ਅਤੇ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਹੈ ਜੀ। ਤੁਸੀਂ ਭਾਵੇਂ ਲਾਈਟ ਕਲਰ ਲੈ ਲਓ, ਡਾਰਕ ਕਲਰ ਲੈ ਲਓ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ। ਅਤੇ ਬਾਟਮ ਵੀ ਨਾਲ ਕਟਰਾਈ ਦੀ ਆਊਗੀ, ਸ਼ਰਟ ਵੀ ਕਟਰਾਈ ਦੀ ਆਊਗੀ। ਜੇ ਕਿਸੇ ਵੀ ਭੈਣ ਨੇ ਬਾਟਮ 'ਤੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਸਾਡੇ ਚੈਨਲ 'ਤੇ ਜਾ ਕੇ ਤੁਸੀਂ ਸਾਡੀਆਂ ਵੀਡੀਓ ਦੇਖ ਕੇ ਸਾਡੇ ਕੰਮ ਦਾ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ, ਸਾਡਾ ਕੰਮ ਚੈੱਕ ਕਰ ਸਕਦੇ ਹੋ ਵੀ ਸਾਡਾ ਕੰਮ ਕਿਵੇਂ ਦਾ ਹੁੰਦਾ ਜੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਹੈਂਡ ਵਰਕ ਦਾ, ਮਸ਼ੀਨ ਵਰਕ ਦਾ, ਕੋਈ ਵੀ ਪੇਂਟਿੰਗ, ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਅਤੇ ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹਨਾਂ ਦੇ ਵਿੱਚ ਨਾਲ ਜਿਹੜੀ ਬਾਟਮ ਆਊਗੀ ਜੀ, ਉਹ ਸ਼ੈਡੋ ਪ੍ਰਿੰਟ ਦੀ ਆਊਗੀ ਅਤੇ ਹੋਊਗੀ ਕਟਰਾਈ ਦੀ ਜੀ, ਪਰ ਬਾਟਮ ਆਊਗੀ ਸ਼ੈਡੋ ਪ੍ਰਿੰਟ ਦੀ।
ਪਹਿਲਾਂ ਵਾਲੇ ਸੂਟਾਂ ਦੇ ਨਾਲ ਬਾਟਮ ਪਲੇਨ ਸੀ ਜੀ, ਇਹਨਾਂ ਦੇ ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਸੈਲਫ ਦੀ ਬਾਟਮ ਆਊਗੀ। ਤੇ ਜਲਦੀ ਜਲਦੀ ਤੁਸੀਂ ਆਪਦੇ ਆਰਡਰ ਬੁੱਕ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ ਇਹਨਾਂ ਸੂਟਾਂ ਦਾ ਪ੍ਰਾਈਜ਼ ਸਾਢੇ ਚੌਦਾਂ ਸੌ ਰੁਪਏ ਹੈ ਜੀ। ਇਹ ਬਰਾਂਡਡ ਕਟਰਾਈ ਹੈ ਜੀ, ਸਾਢੇ ਚੌਦਾਂ ਸੌ ਰੁਪਏ ਪ੍ਰਾਈਜ਼ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਸਾਡਾ WhatsApp number ਦਿੱਤਾ ਹੋਇਆ ਹੈ ਜੀ, ਤੇ ਜੇ ਤੁਸੀਂ ਕੋਈ ਵੀ ਇਹਨਾਂ 'ਚ ਵਰਕ ਵਗੈਰਾ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਕਿਸੇ ਵੀ ਸੂਟ ਨਾਲ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।